ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Angad Hanspal ਤੇ। ਅੱਜ ਹੈਗਾ ਸਾਡਾ ਅਠਾਰਵਾਂ ਦਿਨ, ਤੀਹ ਦਿਨ ਅਲੱਗ-ਅਲੱਗ ਦਸਤਾਰਾਂ ਸਜਾ ਕੇ ਦਿਖਾਉਣ ਦਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬੇਸ ਬਣਾਉਣਾ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਬੈਠਵਾਂ ਜੂੜਾ ਬਣਾ ਕੇ ਪਰਨੇ ਦੀ ਮਦਦ ਨਾਲ ਆਪਣਾ ਸਿਰ ਢੱਕਾਂਗੇ। ਫਿਰ ਆਪਾਂ ਸਿਰ ਢੱਕਣ ਤੋਂ ਬਾਅਦ ਪਹਿਲੇ ਪੱਲੇ ਨੂੰ ਆਪਾਂ ਕੰਨ ਉੱਤੇ ਲੈ ਕੇ ਜਾਵਾਂਗੇ ਤੇ ਆਪਾਂ ਇਸ ਦਸਤਾਰ ਦਾ ਬੇਸ ਛੋਟਾ ਹੀ ਬਣਾਵਾਂਗੇ, ਕਿਉਂਕਿ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਮੋਰਨੀ ਦਸਤਾਰ ਸਜਾਵਾਂਗੇ। ਤੇ ਵੀਡੀਓ ਨੂੰ ਥੋੜ੍ਹਾ ਜਿਹਾ ਵੀ ਸਕਿਪ ਨਾ ਕਰਿਓ ਤਾਂ ਜੋ ਤੁਸੀਂ ਜ਼ਰੂਰੀ ਸਟੈਪ ਮਿਸ ਨਾ ਕਰ ਸਕੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਪੱਗਾਂ ਬੰਨ੍ਹਣ ਵਾਲੇ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਪੱਗਾਂ ਬੰਨ੍ਹਣੀਆਂ ਸਿੱਖ ਸਕਣ। ਪੰਜਾਹ ਆਪਾਂ ਧਿਆਨ ਰੱਖਣਾ ਕਿ ਆਪਾਂ ਦੋ ਉਂਗਲਾਂ ਉੱਪਰ ਹੀ ਕਰਕੇ ਲਗਾਵਾਂਗੇ ਤੇ ਪਿੱਛੇ ਚੰਗੀ ਤਰ੍ਹਾਂ ਗੰਢ ਮਾਰਨ ਤੋਂ ਬਾਅਦ ਬਾਕੀ ਕੱਪੜੇ ਨੂੰ ਆਪਾਂ ਬੇਸ ਵਿੱਚ ਅੜਾ ਦਿਆਂਗੇ। ਪੂਣੀ ਨੂੰ ਮੱਥਾ ਟੇਕ ਕੇ ਆਪਾਂ ਦਸਤਾਰ ਨੂੰ ਸ਼ੁਰੂ ਕਰਾਂਗੇ। ਆਪਾਂ ਦਸਤਾਰ ਨੂੰ ਥੱਲੇ ਨਹੀਂ ਲੱਗਣ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਪੱਲੇ ਨੂੰ ਸਾਫ਼ ਕਰਕੇ ਹੀ ਲਗਾਵਾਂਗੇ। ਆਪਾਂ ਪਹਿਲੇ ਪੱਲੇ ਨੂੰ ਅੰਦਰ ਬਾਹਰ ਪਿੰਚ ਕਰਾਂਗੇ। ਪਿੰਚ ਕਰਕੇ ਆਪਾਂ ਆਪਣੀ ਅੱਖ ਦੇ ਲਾਗੋਂ ਲਿਆ ਕੇ ਪੂਰਾ ਕੰਨ ਕਵਰ ਕਰਦੇ ਹੋਏ ਲਗਾਵਾਂਗੇ ਤੇ ਆਪਾਂ ਪੂਰਾ ਕੱਸ ਕੇ ਹੀ ਲੜ ਲਗਾਵਾਂਗੇ। ਆਪਾਂ ਪਿਛਲੇ ਪੱਲਿਆਂ ਵਿੱਚ ਜ਼ਿਆਦਾ ਗੈਪ ਨਹੀਂ ਰੱਖਣਾ, ਕਿਉਂਕਿ ਮੋਰਨੀ ਦਸਤਾਰ ਵਿੱਚ ਗੈਪ ਬਹੁਤ ਘੱਟ ਹੁੰਦਾ ਹੈ। ਤੇ ਆਪਾਂ ਸਾਰੇ ਵੱਟਾਂ ਨੂੰ ਥੱਲੜੇ ਵਾਰ ਖਿੱਚ ਕੇ ਆਪਾਂ ਸੈਂਟਰ ਵਿੱਚ ਇਸ ਨੂੰ ਪਿੰਚ ਕਰਾਂਗੇ ਤੇ ਦੂਸਰੇ ਲੜ ਨੂੰ ਵੀ ਲਗਾਵਾਂਗੇ। ਇਸੇ ਦੇ ਨਾਲ ਹੀ ਆਪਾਂ ਤੀਸਰੇ ਲੜ ਨੂੰ ਵੀ ਲਗਾਵਾਂਗੇ। ਥੋੜ੍ਹਾ ਜਿਹਾ ਪਿੱਛੋਂ ਪਿੰਚ ਕਰਨ ਤੋਂ ਬਾਅਦ ਆਪਾਂ ਤੀਸਰੇ ਲੜ ਨੂੰ ਵੀ ਲਗਾਵਾਂਗੇ। ਤੇ ਆਪਾਂ ਧਿਆਨ ਰੱਖਣਾ ਕਿ ਇਹਨਾਂ ਵਿਚਕਾਰਲਾ ਗੈਪ ਆਪਾਂ ਜ਼ਿਆਦਾ ਨਹੀਂ ਰੱਖਣਾ। ਤੇ ਨਾਲ ਨਾਲ ਹੀ ਆਪਾਂ ਆਪਣੇ ਹੱਥਾਂ ਦੇ ਨਾਲ ਪਿਛਲੇ ਲੜਾਂ ਨੂੰ ਵੀ ਸਾਫ਼ ਕਰਾਂਗੇ। ਸਾਰੇ ਵੱਟਾਂ ਥੱਲੋਂ ਖਿੱਚਣ ਤੋਂ ਬਾਅਦ ਆਪਾਂ ਸੈਂਟਰ ਵਿੱਚ ਪਿੰਚ ਕਰਾਂਗੇ ਤੇ ਲੜ ਨੂੰ ਪੂਰਾ ਸਾਫ਼ ਕਰਕੇ ਹੀ ਲਗਾਵਾਂਗੇ। ਆਪਾਂ ਲੜ ਨੂੰ ਧਿਆਨ ਰੱਖਣਾ ਕਿ ਪਿੱਛੋਂ ਤੱਕ ਸਾਫ਼ ਕਰਾਂਗੇ ਤੇ ਨਾਲ ਨਾਲ ਹੀ ਦਸਤਾਰ ਦੀ ਸ਼ੇਪ ਵੀ ਸੈੱਟ ਕਰਾਂਗੇ। ਚੌਥੇ ਲੜ ਨੂੰ ਵੀ ਆਪਾਂ ਬਾਕੀ ਲੜਾਂ ਦੀ ਤਰ੍ਹਾਂ ਹੀ ਪਿੰਚ ਕਰਕੇ ਉੱਪਰੋਂ ਦੀ ਨਾਲ ਨਾਲ ਹੀ ਸਾਫ਼ ਕਰਾਂਗੇ ਤੇ ਘੱਟ ਗੈਪ ਰੱਖਾਂਗੇ ਤੇ ਇਸ ਨੂੰ ਵੀ ਆਪਾਂ ਸੈਂਟਰ ਵਿੱਚੋਂ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਆਪਾਂ ਸਾਰੇ ਲੜ ਨੂੰ ਸਾਫ਼ ਕਰਕੇ ਹੀ ਲਗਾਵਾਂਗੇ।
ਮੇਰੀ ਮਾਂ ਪਤਾ ਨਹੀਂ ਤੇ।
ਆਪਾਂ ਨਾਲ ਨਾਲ ਹੀ ਦਸਤਾਰ ਦੀ ਸ਼ੇਪ ਵੀ ਸੈੱਟ ਕਰਾਂਗੇ। ਇਸੇ ਨਾਲ ਹੀ ਆਪਾਂ ਪੰਜਵੇਂ ਲੜ ਨੂੰ ਵੀ ਲਗਾਵਾਂਗੇ। ਚੰਗੀ ਤਰ੍ਹਾਂ ਪੰਜਵੇਂ ਲੜ ਨੂੰ ਖੋਲ੍ਹ ਕੇ ਲਗਾਵਾਂਗੇ ਤੇ ਉੱਪਰੋਂ ਦੀ ਸਾਰੇ ਵੱਟਾਂ ਨੂੰ ਥੱਲੜੇ ਵਾਰ ਖਿੱਚਾਂਗੇ। ਆਪਾਂ ਨਾਲ ਨਾਲ ਪਿੱਛੋਂ ਦੀ ਵੀ ਦਸਤਾਰ ਨੂੰ ਸਾਫ਼ ਕਰਾਂਗੇ ਤੇ ਇਹਨਾਂ ਵਿਚਕਾਰਲਾ ਪੱਲਿਆਂ ਦਾ ਗੈਪ ਵੀ ਘੱਟ ਰੱਖਾਂਗੇ। ਇਸ ਨੂੰ ਵੀ ਆਪਾਂ ਸੈਂਟਰ ਵਿੱਚੋਂ ਪਿੰਚ ਕਰਕੇ ਹੀ ਲਗਾਵਾਂਗੇ ਤੇ ਆਪਾਂ ਧਿਆਨ ਰੱਖਣਾ ਹੈ ਕਿ ਆਪਾਂ ਸਾਰੇ ਲੜਾਂ ਵਿਚਕਾਰਲਾ ਗੈਪ ਵੀ ਬਰਾਬਰ ਰੱਖਾਂਗੇ। ਆਪਾਂ ਮੋਰਨੀ ਦਸਤਾਰ ਸਜਾਉਣ ਸਮੇਂ ਧਿਆਨ ਰੱਖਣਾ ਕਿ ਆਪਾਂ ਦਸਤਾਰ ਨੂੰ ਜ਼ਿਆਦਾ ਉੱਪਰ ਉੱਪਰ ਕਰਕੇ ਨਹੀਂ ਸਜਾਵਾਂਗੇ, ਕਿਉਂਕਿ ਮੋਰਨੀ ਦਸਤਾਰ ਵਿੱਚ ਦੋਵੇਂ ਸਾਈਡ ਤੋਂ ਦਸਤਾਰ ਬਰਾਬਰ ਹੁੰਦੀ ਹੈ। ਆਖਰੀ ਪੱਲੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਖੋਲ੍ਹ ਕੇ ਲਗਾਵਾਂਗੇ ਤੇ ਪੂਰਾ ਸਾਫ਼ ਕਰਕੇ ਹੀ ਲਗਾਵਾਂਗੇ। ਪਿੱਛੋਂ ਦੀ ਥੋੜ੍ਹਾ ਜਿਹਾ ਦਸਤਾਰ ਨੂੰ ਪਿੰਚ ਕਰਨ ਤੋਂ ਬਾਅਦ ਆਪਾਂ ਉੱਪਰ ਵਾਲੇ ਪਾਸੋਂ ਪੱਲੇ ਨੂੰ ਸਾਫ਼ ਕਰਾਂਗੇ ਤੇ ਥੱਲੋਂ ਦੀ ਵੀ ਵੱਟਾਂ ਨੂੰ ਖਿੱਚ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਹੀ ਲਗਾਵਾਂਗੇ।
ਮੈਂ ਉੱਥੇ ਮਾਸੀ ਦੇ ਮਾਸੀ ਤੇ ਮੈਂ ਜਾਂਦੀ ਮੈਂ ਜਦੋਂ ਗਏ ਨਾ।
ਆਪਾਂ ਆਖਰੀ ਲੜ ਨੂੰ ਵੀ ਪਿੰਚ ਕਰਕੇ ਲਗਾਵਾਂਗੇ ਤੇ ਇਸ ਲੜ ਨੂੰ ਵੀ ਚੰਗੀ ਤਰ੍ਹਾਂ ਖੋਲ੍ਹ ਕੇ ਪੂਰਾ ਸਾਫ਼ ਕਰਕੇ ਜਾਂ ਪਲੇਨ ਕਰਕੇ ਲਗਾਵਾਂਗੇ।
ਨਹੀਂ ਨਹੀਂ, ਉਧਰ ਮੈਂ ਗਿਆਰਾਂ ਵਜੇ।
ਤੇ ਨਾਲ ਨਾਲ ਹੀ ਆਪਾਂ ਆਪਣੇ ਹੱਥਾਂ ਦੀ ਮਦਦ ਨਾਲ ਦਸਤਾਰ ਦੀ ਸ਼ੇਪ ਵੀ ਸੈੱਟ ਕਰਾਂਗੇ। ਹੁਣ ਆਪਾਂ ਸਿਲਾਈ ਦੀ ਮਦਦ ਨਾਲ ਸਾਰੇ ਲੜਾਂ ਦੀ ਸਫਾਈ ਕਰਾਂਗੇ ਤੇ ਇਹਨਾਂ ਵਿਚਕਾਰਲਾ ਗੈਪ ਵੀ ਬਰਾਬਰ ਕਰਾਂਗੇ।
ਸਵੇਰੇ ਸਵੇਰੇ ਆ ਗਈ, ਘੁੰਮ ਫਿਰ ਕੇ ਬਾਅਦ ਦਾ ਨੈਣ ਆਏ, ਉੱਠ ਗਏ ਕਹਿੰਦੀ ਆ ਕਹਿੰਦੇ ਤੂੰ ਐਂਡ ਲੱਗ ਕੀਤਾ ਹੋਇਆ ਵਾ। ਮੈਂ ਕਿਹਾ ਲਾਈ ਮੈਂ ਉਦੋਂ ਉੱਠ ਗਈ ਤੇ ਕਹਿੰਦੇ ਕਿਹੜਾ ਚੱਦਰ ਲਾਉਣੀ।
ਆਪਾਂ ਇਹਨਾਂ ਵਿਚਕਾਰਲਾ ਗੈਪ ਬਰਾਬਰ ਰੱਖਾਂਗੇ ਤੇ ਸਿਲਾਈ ਦੀ ਮਦਦ ਨਾਲ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਹੋਰ ਵੀ ਸਾਡੇ ਚੈਨਲ ਉੱਤੇ ਵੀਡੀਓ ਪਈਆਂ ਹੋਈਆਂ ਹਨ, ਤੁਸੀਂ ਉਹ ਵੀ ਜਾ ਕੇ ਵੇਖ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਨਾਲ ਹੀ ਆਪਣੇ ਪੱਗਾਂ ਬੰਨ੍ਹਣ ਵਾਲੇ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਮੋਰਨੀ ਲੜ ਨੂੰ ਧਿਆਨ ਰੱਖ ਲਗਾਉਣ ਸਮੇਂ ਧਿਆਨ ਰੱਖਣਾ ਕਿ ਆਪਾਂ ਦੋਵੇਂ ਪਾਸੋਂ ਪੂਣੀ ਵਾਲੇ ਪਾਸਿਆਂ ਨੂੰ ਅੰਦਰ ਬਾਹਰ ਫੋਲਡ ਕਰਕੇ ਹੀ ਲਗਾਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾਵਾਂਗੇ। ਆਪਾਂ ਮੋਰਨੀ ਲੜ ਨੂੰ ਵੀ ਆਪਣੇ ਕੰਨ ਦੇ ਲਾਗੋਂ ਹੀ ਲਗਾਵਾਂਗੇ ਤੇ ਇਸ ਨੂੰ ਆਪਾਂ ਸੈਂਟਰ ਵਿੱਚ ਘੁਮਾ ਕੇ ਹੀ ਲਗਾਵਾਂਗੇ।
ਆਪਾਂ ਪਿੰਨਾਂ ਨੂੰ ਥੋੜ੍ਹਾ ਜਿਹਾ ਟੇਢਾ ਕਰਕੇ ਲਗਾਵਾਂਗੇ, ਜਿਸ ਨਾਲ ਸਾਡਾ ਮੋਰਨੀ ਲੜ ਖਿਸਕਦਾ ਨਹੀਂ। ਤੇ ਆਪਾਂ ਮੋਰਨੀ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਹੀ ਲਗਾਵਾਂਗੇ। ਜਿਹੜਾ ਬਾਕੀ ਉੱਪਰ ਬਚਿਆ ਕੱਪੜਾ ਹੈਗਾ, ਆਪਾਂ ਇਸ ਨੂੰ ਬਾਕੀ ਦਸਤਾਰ ਵਿੱਚ ਫਸਾ ਦੇਵਾਂਗੇ। ਆਪਾਂ ਸ਼ੀਸ਼ੇ ਦੀ ਮਦਦ ਨਾਲ ਵੇਖਾਂਗੇ ਕਿ ਸਾਡੇ ਲੜਾਂ ਦਾ ਗੈਪ ਬਰਾਬਰ ਹੈ ਕਿ ਨਹੀਂ। ਆਪਾਂ ਨਾਲ ਨਾਲ ਹੀ ਇਹਨਾਂ ਲੜਾਂ ਨੂੰ ਉੱਪਰੋਂ ਸਾਫ਼ ਵੀ ਕਰਾਂਗੇ ਤੇ ਇਹਨਾਂ ਵਿਚਕਾਰਲਾ ਗੈਪ ਘੱਟ ਘੱਟ ਰੱਖਾਂਗੇ।
ਹਾਂ।
ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਪੱਲਾ ਲਗਾਇਆ ਸੀ, ਉਸ ਨੂੰ ਆਪਾਂ ਚੰਗੀ ਤਰ੍ਹਾਂ ਖਿੱਚ ਲਵਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਖਿੱਚਣ ਤੋਂ ਬਾਅਦ ਆਪਾਂ ਉਸ ਨੂੰ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਚੰਗੀ ਤਰ੍ਹਾਂ ਖੋਲ੍ਹਣ ਤੋਂ ਬਾਅਦ ਆਪਾਂ ਉਸ ਲੜ ਨੂੰ ਦੋਵਾਂ ਪਾਸੇ ਅੰਦਰ ਬਾਹਰ ਫਸਾਵਾਂਗੇ, ਜਿਸ ਨਾਲ ਸਾਡੀ ਦਸਤਾਰ ਦਾ ਸਿਰ ਕਵਰ ਹੋ ਜਾਵੇਗਾ। ਚੰਗੀ ਤਰ੍ਹਾਂ ਖੋਲ੍ਹ ਕੇ ਆਪਾਂ ਲੁੱਪੀ ਵਾਲੇ ਪੱਲੇ ਨੂੰ ਖਿੱਚਾਂਗੇ ਤੇ ਬਾਅਦ ਵਿੱਚ ਆਪਾਂ ਸਿਲਾਈ ਦੀ ਮਦਦ ਨਾਲ ਇਸ ਨੂੰ ਚੰਗੀ ਤਰ੍ਹਾਂ ਦੋਨਾਂ ਪਾਸਿਓਂ ਅੰਦਰ ਬਾਹਰ ਕਰ ਲਵਾਂਗੇ। ਤੇ ਨਾਲ ਨਾਲ ਹੀ ਆਪਾਂ ਆਪਣੇ ਹੱਥਾਂ ਦੀ ਮਦਦ ਨਾਲ ਦਸਤਾਰ ਦੀ ਸ਼ੇਪ ਵੀ ਸੈੱਟ ਕਰਾਂਗੇ। ਆਪਾਂ ਸ਼ੀਸ਼ੇ ਨਾਲ ਫਿਰ ਤੋਂ ਵੇਖ ਲਵਾਂਗੇ ਕਿ ਸਾਡਾ ਸਿਰ ਕਵਰ ਹੋਇਆ ਹੈ ਕਿ ਨਹੀਂ ਹੋਇਆ, ਤੇ ਨਾਲ ਹੀ ਆਪਾਂ ਸ਼ੀਸ਼ੇ ਦੀ ਮਦਦ ਨਾਲ ਪਿੱਛੋਂ ਆਪਣੀ ਦਸਤਾਰ ਦੀ ਸਫਾਈ ਵੀ ਵੇਖ ਸਕਦੇ ਹਾਂ। ਤੁਸੀਂ ਜਿੰਨੀ ਵਾਰ ਵੀ ਦਸਤਾਰ ਨੂੰ ਸਜਾਓਗੇ, ਤੁਹਾਡੀ ਦਸਤਾਰ ਓਨੀ ਵਾਰ ਹੀ ਸੋਹਣੀ ਸਜੇਗੀ।
ਮਾਂ ਯਾਰ।
ਆਪਾਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਦੋਵਾਂ ਪਾਸੋਂ ਅੰਦਰ ਬਾਹਰ ਫੋਲਡ ਕਰਕੇ ਹੀ ਲਗਾਵਾਂਗੇ। ਇਸ ਨਾਲ ਸਾਡੀ ਦਸਤਾਰ ਕੱਸੀ ਰਹਿੰਦੀ ਹੈ। ਇਸ ਨਾਲ ਸਾਡੀ ਦਸਤਾਰ ਕੰਪਲੀਟ ਵੀ ਹੁੰਦੀ ਹੈ। ਤੁਸੀਂ ਸਾਡੀ ਦਸਤਾਰ ਨੂੰ ਚਾਰੋਂ ਬੰਨੋਂ ਵੇਖ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਹੋਈ ਕਮੈਂਟ ਕਰਕੇ ਜ਼ਰੂਰ ਜਾਇਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਦਾ ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।